ਲੁਧਿਆਣੇ ਦੀ ਕੋਰਟ ਕੰਪਲੈਕਸ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਲਵ ਮੈਰਿਜ ਕਰਵਾਉਣ ਦੇ ਲਈ ਇੱਕ ਜੋੜਾ ਪਹੁੰਚ ਗਿਆ। ਲੜਕੀ ਦੇ ਘਰਦਿਆਂ ਨੇ ਰੋਸ ਜਤਾਇਆ, ਉਸੇ ਵੇਲੇ ਮਾਹੌਲ ਹੈ ਜੋ ਕਾਫੀ ਜ਼ਿਆਦਾ ਗਰਮਾ ਗਿਆ ਤੇ ਲੜਕੀ ਦਾ ਪਿਓ ਇੱਕਦਮ ਬੇਸੁੱਧ ਹੋ ਕੇ ਜ਼ਮੀਨ ਤੇ ਡਿੱਗ ਗਿਆ। ਸੋ ਦੱਸਿਆ ਜਾ ਰਿਹਾ ਹੈ ਕਿ ਲੜਕੀ ਇਹ ਮੁਸਲਿਮ ਹੈ ਅਤੇ ਜੋ ਲੜਕਾ ਹੈ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਸੋ ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ, ਮੌਕੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ ਹੰਗਾਮਾ ਹੋ ਗਿਆ। ਲਵ ਮੈਰਿਜ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦੋ ਧਰਮਾਂ ਦੇ ਵਿੱਚ ਜੋ ਇੱਕ ਕੁੜੀ ਹੈ ਜੋ ਮੁਸਲਿਮ ਹੈ ਤੇ ਮੁੰਡਾ ਹਿੰਦੂ ਹੈ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜੋ ਆਪਸੀ ਮਾਮਲਾ ਕਾਫੀ ਜ਼ਿਆਦਾ ਉਲਝਿਆ ਹੋਇਆ ਹੈ ਤੇ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ ਤੇ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਭਾਈ, ਕੀ ਨਾਮ?
ਮੇਰਾ ਨਾਮ ਸ਼ਾਕਾ ਹੈ।
ਅੱਛਾ, ਕੀ ਹੋਇਆ ਕੀ?
ਸਰ, ਸਾਡੀ ਕੁੜੀ ਨੂੰ ਚੱਕ ਕੇ ਲੈ ਗਏ ਮੁੰਡਾ ਉੱਧਰ ਦੂਜੀ ਮਜ਼ਹਬ ਦਾ, ਤੇ ਸਾਡੀ ਕੁੜੀ ਪਹਿਲਾਂ ਸਰ ਵਿਆਹੀ ਹੋਈ ਸੀਗੀ। ਤੇ ਸਰ ਸਾਡੇ ਨਾਲ ਹੋ ਰਿਹਾ ਧੱਕਾ। ਉਹਨਾਂ ਨੇ ਇੱਥੇ ਕੋਰਟ ਮੈਰਿਜ ਕਰਾਉਣ ਆਏ ਸੀਗੇ ਸਰ, ਤੇ ਅਸੀਂ ਸਰ ਇੱਥੇ ਪ੍ਰੋਟੈਕਸ਼ਨ ਲਾਈ ਸੀਗੀ ਤੇ ਸਰ ਇੱਥੇ ਇਹਨਾਂ ਨੇ ਆ ਕੇ ਭਾਈ ਪ੍ਰੋਟੈਕਸ਼ਨ ਲੱਗੀ ਨਹੀਂ ਹੈਗੀ ਸਰ, ਬਿਲਕੁਲ ਨਹੀਂ ਹੈਗੀ। ਕੁੜੀ ਦੇ ਨਹੀਂ ਲੱਗੀ ਸਰ, ਬਿਲਕੁਲ ਨਹੀਂ ਲੱਗੀ ਹੈਗੀ। ਕੁੜੀ ਦਾ ਮੁੰਡਾ ਅਜੇ ਹੁਣੀ ਆਏ ਸੀਗੇ ਤੇ ਫਾਦਰ ਸਾਹਿਬ ਗਏ ਕੋਲ, ਪੁਲਿਸ ਉਹਨਾਂ ਨੇ ਜਾ ਕੇ ਡੰਡਾ ਜਿਹਾ ਚੱਕ ਕੇ ਉਹਨਾਂ ਸਿਰ ਦੇ ਵਿੱਚ ਮਾਰੇ ਤੇ ਜਿਹੜੀਆਂ ਨਾਲ ਉਹ ਕੁੜੀ ਦੀ ਮਾਤਾ, ਉਹਨਾਂ ਨੇ ਲੱਤਾਂ ਮਾਰੀਆਂ ਢਿੱਡ ਦੇ ਵਿੱਚ।
ਅੱਛਾ, ਕੁੜੀ ਇਸ ਟਾਈਮ ਕਿੱਥੇ ਹੈ?
ਕੁੜੀ ਸਰ ਅੰਦਰ ਆ ਜੀ।
ਕਿੰਨਾ ਕੋਲ?
ਆ ਉਹਨਾਂ ਪੁਲਿਸ ਵਾਲਿਆਂ ਕੋਲੇ। ਹਾਂਜੀ, ਯਾਨੀ ਕਿ ਪਟੀਸ਼ਨ ਉਹ ਇਕੱਠੇ ਦੋਨੇ ਅੰਦਰ ਹੀ ਹੈ ਜੀ। ਹਾਂਜੀ।
ਵਿਆਹ ਕਰਾਉਣ?
ਹਾਂ, ਵਿਆਹ ਕਰਾਉਣ। ਵਿਆਹ ਕੁੜੀ ਦਾ ਪਹਿਲਾਂ ਹੋਇਆ ਵਿਆਹ ਵਾ ਸਰ, ਆ ਸਾਡੇ ਕੋਲ ਪਿਆ ਪ੍ਰੂਫ ਸਾਡਾ ਕੁੜੀ ਦਾ।
ਮੁੰਡਾ ਵਿਆਹ ਕਰਾਉਣ ਆਇਆ ਸੀ ਕੁੜੀ?
ਹਾਂ, ਹਾਂਜੀ, ਵਿਆਹ ਕਰਾਉਣ ਆਇਆ ਸੀਗਾ ਜੀ।
ਕੁੜੀ ਦੀ ਏਜ ਕਿੰਨੀ ਹੈ ਜੀ? ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕੂੰਮਕਲਾਂ ਦੇ ਰਹਿਣ ਵਾਲੇ ਆ ਜੀ। ਹਾਂਜੀ।
ਤੇ ਹੁਣ ਕੀ ਮਸਲਾ ਕੀ ਹੋਇਆ, ਕੋਰਟ ਦੇ ਵਿੱਚ ਆਏ ਹੋ?
ਸਰ, ਕੋਰਟ ਵਾਲੇ ਕਹਿੰਦੇ ਕਿ ਪ੍ਰੋਟੈਕਸ਼ਨ ਮਿਲ ਗਈ ਆ। ਸਰ, ਪ੍ਰੋਟੈਕਸ਼ਨ ਮਿਲੀ ਨਹੀਂ ਇੱਥੇ ਹੈਗੀ ਸਰ, ਬਿਲਕੁਲ ਨਹੀਂ ਹੈਗੀ। ਤੇ ਸਾਡੀ ਕੁੜੀ ਦਾ ਨਿਕਾਹ ਹੋਇਆ ਵਾ ਪਹਿਲਾਂ ਤਾਂ, ਸਾਡੀ ਕੁੜੀ ਵਿਆਹੀ ਹੋਈ ਹੈ ਸਰ। ਹਾਂਜੀ।
ਅੱਛਾ, ਮੁੰਡਾ ਧੱਕੇ ਨਾਲ ਵਿਆਹ
ਧੱਕੇ ਨਾਲ ਵਿਆਹ ਕਰ ਰਿਹਾ ਮੁੰਡਾ ਜੀ। ਅਸੀਂ ਪ੍ਰੋਟੈਕਸ਼ਨ ਲਾਈ ਉਰੇ ਲਿਆ ਕੇ। ਹਾਂਜੀ।
ਕੌਣ ਆ ਮੁੰਡਾ?
ਮੁੰਡਾ ਸਰ ਦੂਜੀ ਮਜ਼ਹਬ ਦਾ ਜੀ। ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਕੁੜੀ ਸਾਡੀ ਵਾਪਸ ਕੀਤੀ ਜਾਵੇ।
ਲੇਕਿਨ ਜੱਜ ਸਾਹਿਬ ਦੇ ਆਏ ਹੋ, ਕੋਰਟ ਦੇ ਜੀ, ਉਹਨਾਂ ਨੇ ਆਰਡਰ ਦਿੱਤੇ ਨੇ?
ਹਾਂਜੀ। ਨਹੀਂ ਸਰ, ਆਰਡਰ ਨਹੀਂ ਮਿਲੇ ਹੈਗੇ, ਆਰਡਰ ਮਿਲੇ ਨਹੀਂ ਹੈਗੇ।
ਗੱਲਬਾਤ ਚੱਲ ਰਹੀ ਹੈ?
ਹਾਂਜੀ, ਗੱਲਬਾਤ ਚੱਲ ਰਹੀ ਹੈ ਸਰ ਜੀ। ਹਾਂਜੀ।
ਕੋਰਟ ਦੇ ਬਾਹਰ ਜਿਹੜਾ ਹੰਗਾਮਾ ਹੋਇਆ?
ਮਸਲਾ ਇਹ ਹੈ ਕਿ ਲੜਕਾ ਲੜਕੀ ਇੱਕ ਪ੍ਰੋਟੈਕਸ਼ਨ ਲੈਣ ਆਏ ਸੀਗੇ। ਉਹ ਕਹਿੰਦੇ ਅਸੀਂ ਵਿਆਹ ਕਰਾਉਣਾ ਹੈ ਤੇ ਦੂਜੇ ਜਿਹੜੇ ਲੜਕੀ ਵਾਲੇ ਪਕਸ਼ ਵਾਲੇ ਨੇ, ਉਹ ਕਹਿੰਦੇ ਪਹਿਲਾਂ ਹੀ ਵਿਆਹੀ ਹੈ।
ਉਹ ਮੁਸਲਮ ਹੈ ਲੜਕੀ, ਲੜਕਾ ਜਿਹੜਾ ਨਾਨ ਮੁਸਲਮ ਹੈ ਤੇ ਇਹ ਰੌਲਾ ਆ। ਉਹ ਕਹਿੰਦੇ ਅਸੀਂ ਮੁਸਲਮਾਨ ਬਾਹਰ, ਪਹਿਲੀ ਗੱਲ ਤਾਂ ਬਾਹਰ ਸਾਡੀ ਕੁੜੀ ਕੋਈ ਕਿੱਦਾਂ ਵਿਆਹ ਸਕਦਾ। ਸੈਕਿੰਡ, ਉਹ ਕੁੜੀ ਪਹਿਲਾਂ ਹੀ ਵਿਆਹੀ ਹੈ ਤੇ ਪਰ ਹੁਣ ਕੋਰਟ ਨੇ ਪ੍ਰੋਟੈਕਸ਼ਨ ਦੇਤੀ ਹੈ ਜੋ ਮੈਨੂੰ ਪਤਾ ਲੱਗਾ। ਤੇ ਜੋ ਕੁੜੀ ਵਾਲਿਆਂ ਦਾ ਪੱਖ ਹੈ ਉਹ ਵਕੀਲ ਕਰਨ, ਬਾਅਦ ਚ ਆਬਜੈਕਸ਼ਨ ਆਪਣੀ ਫਾਈਲ ਕਰਨ ਕਿ ਉਹ ਵਿਆਹੀ ਸੀ ਕਿ ਨਹੀਂ ਵਿਆਹੀ ਸੀ।
ਪਰ ਸਰ ਕੋਰਟ ਪਰ
ਹੁਣ ਪ੍ਰੋਟੈਕਸ਼ਨ ਮਿਲ ਚੁੱਕੀ ਹੈ, ਹੁਣ ਜੇ ਪ੍ਰੋਟੈਕਸ਼ਨ ਮਿਲ ਗਈ ਤਾਂ ਹੁਣ ਪੁਲਿਸ ਨੂੰ ਤਾਂ ਪ੍ਰੋਟੈਕਟ ਕਰਨਾ ਹੀ ਪੈਣਾ ਨਾ।
ਜੀ।
ਹੁਣ ਇਹ ਜਿਹੜਾ ਦੂਜੀ ਲੜਕੀ ਵਾਲੇ ਹੈਗੇ ਨੇ ਉਹ ਆਪਣਾ ਪੱਖ ਰੱਖੂਗੇ, ਕੋਰਟ ਫਿਰ ਕੰਸੀਡਰ ਕਰ ਲੂਗੀ, ਉਹ 'ਚ ਕੀ ਹੈ, ਠੀਕ ਹੈ ਨਾ। ਹੁਣ ਪ੍ਰੋਟੈਕਸ਼ਨ ਮਿਲ ਚੁੱਕੀ ਹੈ ਹੁਣ।
ਪਰ ਇਸ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੋਰਟ ਦੇ ਵਿੱਚ ਕਰਨਾ ਇਹ ਲੱਗਦਾ।
ਨਹੀਂ, ਗਲਤ ਹੈ, ਗਲਤ ਹੈ। ਕੋਰਟ ਤਾਂ ਕੋਰਟ ਦੇ ਵਿੱਚ ਨਹੀਂ ਇਹੋ ਜਿਹਾ ਰੌਲਾ ਪੈ ਸਕਦਾ। ਇਹ ਪੁਲਿਸ ਆ ਗਈ ਹੈ ਹੁਣ, ਇਹ ਆਪਣੇ ਥਾਣੇ 'ਚ ਆਪਣੀ ਆਬਜੈਕਸ਼ਨ ਲਾਂਚ ਕਰਨ, ਕੋਰਟ 'ਚ ਦੇਣ ਆਪਣੀਆਂ ਦਰਖਾਸਤਾਂ ਕਿ ਸਾਡੀ ਐ ਕੁੜੀ ਨਾਲ ਧੱਕਾ ਹੋਇਆ ਜੀ, ਸਾਡੇ ਨਾਲ ਧੱਕਾ ਹੋਇਆ। ਕੋਰਟ ਕੰਸੀਡਰ ਕਰੂਗੀ, ਕਾਨੂੰਨ ਤਾਂ ਆਪਾਂ ਕੋਈ ਵੀ ਆਪਣੇ ਹੱਥ 'ਚ ਨਹੀਂ ਲੈ ਸਕਦਾ।
ਅੱਛਾ, ਇਹ ਜਿਹੜੇ ਡਿੱਗੇ ਹੋਏ ਨੇ ਕੌਣ ਨੇ ਇਹ ਜਿਹੜੇ?
ਇਹ ਲੜਕੀ ਦੇ ਫਾਦਰ ਹੈ ਸ਼ਾਇਦ।
ਕੀ ਹੋਇਆ ਕੀ ਜੀ ਇਹਨਾਂ ਨੂੰ, ਕਿਉਂ ਡਿੱਗੇ?
ਉਹੀ ਰੋਸ਼, ਉਹ ਪੁਲਿਸ ਰੋਕਦੀ ਸੀ ਕੋਰਟ 'ਚ ਅੰਦਰ ਜਾਣ ਨੂੰ, ਜਾਂ ਕੁੜੀ ਤੇ ਮੁੰਡੇ ਨੂੰ ਜਦੋਂ ਪ੍ਰੋਟੈਕਸ਼ਨ ਮਿਲ ਗਈ, ਇਹ ਖੋਹਣ ਦੀ ਕੋਸ਼ਿਸ਼ ਕਰਦੇ,
ਤੇ ਸਰ ਮੁਲਾਜ਼ਮ ਡੰਡਾ ਮਾਰਿਆ।
ਇੱਕ ਮਿੰਟ, ਅੱਛਾ ਜੀ।
ਇਹ ਉਹਨੂੰ ਚੱਕ ਕੇ ਲਿਜਾਣ ਨੂੰ ਕਰਦੇ ਸੀਗੇ, ਪਰ ਪ੍ਰੋਟੈਕਸ਼ਨ ਮਿਲ ਗਈ ਹੁਣ ਪੁਲਿਸ ਨੇ ਪ੍ਰੋਟੈਕਟ ਤਾਂ ਕਰਨਾ ਹੀ ਸੀਗਾ ਤੇ ਇਹਨਾਂ ਨੂੰ ਰੋਕਣਾ ਸੀਗਾ, ਤੇ ਉਹ ਹੁਣ ਰੌਲੇ ਬਹੁਤ ਪਾ ਰਹੇ ਸੀਗੇ ਉਹ, ਇਸ ਕਰਕੇ ਹੁਣ ਪਤਾ ਨਹੀਂ ਕੀ ਪ੍ਰਟੈਂਡ ਕਰ ਰਹੇ ਆ, ਕੀ ਕਰ ਰਹੇ ਹੁਣ।
ਅੱਛਾ।
ਠੀਕ ਹੈ।